ਨਗਰ ਕੀਰਤਨ ਬਾਬੇ ਨਾਨਕ ਜੀ ਦਾ ਗੁਰਪੁਰਬ ਪਾਰਟ 2 ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਜੀ ਪੰਜਾਬ 'ਚ। ਤੇ ਲੋ ਜੀ, ਸੰਗਤ ਆਉਣ ਲੱਗ ਪਈ ਹੈ ਥੋੜ੍ਹੀ ਬਹੁਤੀ, ਕਿਉਂਕਿ ਨਾ ਤਕਰੀਬਨ ਪੜਾਅ ਬੋਲ ਦਿੰਦੇ ਨਾ, ਪੰਜ ਪੜਾਅ ਨਹੀਂ ਸੱਤ ਪੜਾਅ ਸੀਗੇ ਟੋਟਲ, ਮੀਨਸ ਸੱਤ ਜਗ੍ਹਾ 'ਤੇ ਨਗਰ ਕੀਰਤਨ ਆਉਣਾ ਸੀਗਾ, ਹੈ ਨਾ। ਅਤੇ ਮੀਨਸ ਫਿਰ ਇਹ ਸਾਡਾ ਸੀਗਾ I think ਪੰਜਵਾਂ ਪੜਾਅ। ਹਾਂਜੀ, ਹੁਣ ਅੱਗੇ ਗਏ ਆ ਕਾਫੀ ਅੱਗੇ। ਤੇ ਲੋ ਜੀ, ਆ ਗਏ ਨੇ ਪੰਜ ਪਿਆਰੇ। ਪਹਿਲਾਂ ਦੋ ਨਿਸ਼ਾਨ ਸਾਹਿਬ ਪਕੜੇ ਹੁੰਦੇ ਆ ਅਤੇ ਪੰਜ ਪਿਆਰੇ ਪਿੱਛੇ। ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਬੜਾ ਆਨੰਦ ਆ ਰਿਹਾ ਹੋਣਾ ਮੇਰੇ ਵਾਂਗੂ। ਅਤੇ ਮੈਂ ਤੇਲ ਚੋਇਆ, ਗਰੇਵਾਲ ਜੀ ਨੇ ਉਹਨਾਂ ਦੇ ਪੈਰਾਂ ਨੂੰ ਸਾਫ਼ ਕੀਤਾ ਜਲ ਦੇ ਨਾਲ। ਜਿਵੇਂ ਵੀ ਮਰਿਆਦਾ ਥੋੜ੍ਹਾ ਬਹੁਤਾ ਹੈ ਨਾ, ਸਾਡੇ ਤੋਂ ਜਿੰਨਾ ਵੀ ਹੋ ਸਕਦਾ ਅਸੀਂ ਕਰਦੇ ਹਾਂ। ਜੇ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਮਹਾਰਾਜ ਜੀ ਤੋਂ ਹੱਥ ਜੋੜ ਕੇ ਖਿਮਾ ਕਰਦੇ ਹਾਂ ਕਿ ਮਹਾਰਾਜ ਜੀ ਮਾਫ ਕਰੀਂ। ਲੇਕਿਨ ਉਹ ਅੰਗ ਸੰਗ ਰਹਿੰਦਾ ਆ, ਉਹਨੂੰ ਸਾਰਾ ਕੁਝ ਪਤਾ ਆ, ਚੰਗੇ ਦਾ ਮਾੜੇ ਦਾ, ਉੱਚਾ ਨੀਵਾਂ ਸਾਰਾ ਕੁਝ ਪਤਾ, ਉਹ ਤਾਂ ਜਾਣੀ ਜਾਣ ਹੈ, ਹੈ ਨਾ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿਸੇ ਵੀ ਤਰ੍ਹਾਂ ਦੀ ਕਮੀ ਨਾ ਹੋਵੇ, ਭੁੱਲ ਚੁੱਕ ਨਾ ਹੋਵੇ। ਲਓ ਜੀ, ਮਹਾਰਾਜ ਜੀ ਨੂੰ ਸਿੰਘਾਸਨ 'ਤੇ ਬਿਰਾਜਮਾਨ ਕਰਤਾ ਅਤੇ ਤੁਸੀਂ ਵੀ ਕਰੋ ਜੀ ਮਹਾਰਾਜ ਜੀ ਦੇ ਦਰਸ਼ਨ, ਮੱਥਾ ਟੇਕੋ ਉਹਨਾਂ ਨੂੰ ਜੀ। ਲੱਖ ਲੱਖ ਵਧਾਈਆਂ ਜੀ, ਉਹਨਾਂ ਦਾ ਹੈਗਾ ਬਰਥਡੇ, ਜਨਮ ਦਿਨ। ਅਤੇ ਅਸੀਂ ਵੀ ਕਹਿ ਰਹੇ ਸੀ ਬਾਬਾ ਜੀ ਤੁਹਾਡਾ ਜਨਮ ਦਿਨ ਹੈ, ਸਾਨੂੰ ਵੀ ਕੱਪੜੇ ਸਵਾ ਦਿਓ। ਅਤੇ ਕਹਿੰਦੇ ਲਓ ਜੀ ਕਿਹੜੀ ਗੱਲ ਹੈ, ਲਓ ਕੱਪੜੇ ਸੀਓ, ਕੱਪੜੇ ਲਵੋ, ਵਧੀਆ ਤੋਂ ਵਧੀਆ ਲਓ। ਇਹ ਕੁਛ ਕਹਿ ਰਹੇ ਸੀਗੇ, ਮੀਨਸ ਆਪਣੇ ਬਾਰੇ, ਜਿੱਥੇ ਜਾਂਦੇ ਆ ਨਾ ਉਸ ਫੈਮਿਲੀ ਬਾਰੇ ਜਾਂ ਉਹਨਾਂ ਲੋਕਾਂ ਬਾਰੇ ਥੋੜ੍ਹਾ ਜਿਹਾ ਵਿਚਾਰ ਵਟਾਂਦਰਾ ਕਰਦੇ ਆ ਜਾਂ ਫਿਰ ਦੱਸਦੇ ਆ। ਅਤੇ ਹਰਵੀਰ ਨੂੰ ਮੈਂ ਕਿਹਾ ਸੀ ਜਾ ਢਾਡੀਆਂ ਨੂੰ ਨਾ ਥੋੜ੍ਹਾ ਮਾਇਆ ਮੂਇਆ ਦੇ ਆਈਏ, ਹੈ ਨਾ। ਅਤੇ ਲਓ ਜੀ, ਲੰਗਰ ਚਾਲੂ ਹੋ ਗਿਆ ਨਾਲ ਹੀ, ਕਿਉਂਕਿ ਜਦੋਂ ਸੰਗਤ ਬਹਿੰਦੀ ਹੈ ਨਾ ਫਿਰ ਲੰਗਰ ਮਹਾਰਾਜ ਜੀ ਨੂੰ ਭੋਗ ਲਾ ਕੇ ਨਾ ਨਾਲ ਹੀ ਲੰਗਰ ਚਾਲੂ ਕਰ ਦਿੱਤਾ ਆ, ਤਾਂ ਕਿ ਸੰਗਤ ਬਹਿ ਕੇ ਆਪਣੀ ਖਾਵੇ ਮਜ਼ੇ ਨਾਲ, ਹੈ ਨਾ, ਨਾਲੇ ਉਹਨਾਂ ਨੂੰ ਸੁਣੇ ਅਤੇ ਨਾਲੇ ਮਹਾਰਾਜ ਜੀ ਦੇ ਦਰਸ਼ਨ ਕਰਨ। ਹੋਰ ਬਹੁਤ ਮੀਨਸ ਇਹਨਾਂ ਨੇ ਅੱਗੇ ਹੁਣ ਜਾਣਾ ਸੀ, ਕਾਹਲੀ ਹੁੰਦੀ, ਉਹਨੂੰ ਕਹਿ ਦਿੱਤਾ ਸੀਗਾ ਤੁਸੀਂ ਬੈਠੋ ਅਤੇ ਆਰਾਮ ਨਾਲ ਆਪਣਾ ਲੰਗਰ ਛਕੋ ਅਤੇ ਫਿਰ ਤੁਸੀਂ ਆਇਓ। ਅਤੇ ਲਓ ਜੀ ਹੁਕਮਨਾਮਾ ਅਤੇ ਮਹਾਰਾਜ ਜੀ ਨੂੰ ਮੀਨਸ ਜੋ ਵੀ ਕੁਛ ਹੈ ਨਾ ਇਹ ਪੜ੍ਹਦੇ ਹੁੰਦੇ ਆ। ਅਤੇ ਮੈਨੂੰ ਕਈ ਮੇਰੇ ਤੋਂ ਭੁੱਲ ਚੁੱਕ ਹੋ ਗਈ ਤਾਂ ਖਿਮਾ ਮੰਗਦੀ ਹਾਂ ਕਿ ਮੇਰੇ ਤੋਂ ਵੀ ਕਈ ਵਾਰ ਗਲਤੀ ਹੋ ਜਾਂਦੀ ਹੈ, I am not perfect. ਅਤੇ ਬੜਾ ਵਧੀਆ ਮੀਨਸ ਮਾਹੌਲ ਸੀਗਾ। ਅਤੇ ਇਹ ਕਲਿੱਪ ਮਾੜੀ ਫਿਰ ਤੋਂ ਦੁਬਾਰਾ 'ਤੇ ਜੁੜ ਗਈ ਹੈ ਜਦੋਂ ਬਾਬਾ ਜੀ ਸਾਡੇ ਆਏ ਆ। ਅਤੇ ਚਲੋ ਇਹ ਹੁਣ ਜਾਣ ਦੀ ਕਲਿੱਪ ਆ ਗਈ, ਹੁਣ ਇਹ ਜਾ ਰਹੇ ਆ।
ਤੇ ਮੀਨਸ ਬੜਾ ਆਨੰਦ ਤੇ ਬੜਾ ਵਧੀਆ ਲੱਗਿਆ ਆ। ਤੇ ਇੱਦਾਂ ਨਾ ਥੱਲੇ ਥੋੜ੍ਹਾ ਝੁੱਕ ਕੇ ਜਾਂਦੇ ਕਿਉਂਕਿ ਉਹ ਚੁੰਨੀਆਂ ਸੀ ਉੱਪਰ, ਤੇ ਮੀਨਸ ਬੜਾ ਆਨੰਦ ਆਇਆ, ਬੜਾ ਹੀ ਅੱਛਾ ਲੱਗਿਆ। ਕਿਸੇ ਵੀ ਤਰ੍ਹਾਂ ਦੀ ਇੱਦਾਂ ਲੱਗਿਆ ਕਿ ਮਹਾਰਾਜ ਜੀ ਆਪ ਹੀ ਇੱਥੇ ਆ ਗਏ ਆ, ਆਪ ਹੀ ਸਾਰੀ ਸੇਵਾ ਕੀਤੀ ਹੈ, ਸੰਗਤ ਲੈ ਕੇ ਆਏ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੱਦਾਂ ਨਹੀਂ ਸੀ। ਪਹਿਲਾਂ ਸਾਨੂੰ ਲੱਗਦਾ ਸੀ ਪਤਾ ਨਹੀਂ ਕਿਵੇਂ ਹੋਣਾ, ਕਿਵੇਂ ਕਰਾਂਗੇ, ਬਟ ਸੰਗਤ ਬਹੁਤ ਸੀ। ਸਾਰੇ ਕਹਿ ਰਹੇ ਸੀ, ਕਹਿੰਦੇ ਜਿੰਨੀ ਸੰਗਤ ਤੁਹਾਡੇ ਘਰ ਆਈ ਨਾ, ਇੰਨੇ ਕਿਤੇ ਨਹੀਂ ਸੀਗੀ। ਤੁਹਾਡੇ ਘਰ ਸਾਰੀ ਸੰਗਤ, ਬਹੁਤ ਸੰਗਤ ਆਈ ਹੈ। ਹੁਣ ਇਹ ਤਾਂ ਮੈਂ ਕਿਹਾ ਚਲੋ ਉਹ ਜਾਨੀ ਜਾਣ ਲਿਆਉਣ ਵਾਲਾ। ਇਹ ਅੱਗੇ ਜਾ ਕੇ ਨਾ ਪੜਾਅ ਫਿਰ ਵਾਪਸ ਜਾ ਰਿਹਾ ਸੀ। ਹੁਣ ਇਹਨਾਂ ਨੇ ਗੁਰੂ ਘਰ ਇੱਕ ਹੋਰ ਜਗ੍ਹਾ 'ਤੇ ਜਾਣਾ ਸੱਚ, ਉਹ ਤੋਂ ਬਾਅਦ ਗੁਰੂ ਘਰ ਜਾਣਗੇ। ਤੇ ਫਿਰ ਰਸਤੇ 'ਚ ਸਾਡੇ ਦੇਖ ਲਓ ਮਹਾਰਾਜ ਜੀ ਸਾਨੂੰ ਦੋ ਵਾਰ ਸੇਵਾ ਬਖਸ਼ਦੇ ਮੱਥਾ ਟੇਕਣ ਦੀ। ਇੱਕ ਸਾਡੇ ਘਰ ਆਏ, ਇੱਕ ਜਦੋਂ ਹੁਣ ਇਹ ਗਏ ਆ ਦੂਜੀ ਵਾਰ ਹੈ ਨਾ ਅਸੀਂ ਮੱਥਾ ਟੇਕਿਆ ਤੇ ਬੜਾ ਆਨੰਦ ਆਇਆ। ਬੜੇ ਮੀਨਸ ਮਜ਼ੇ ਨਾਲ ਸਾਰੇ ਕਾਰਜ ਹੋਏ ਆ। ਮਨ ਨੂੰ ਸਕੂਨ, ਚੈਨ, ਇੱਕ ਮੀਨਸ ਫਰੀਡਮ ਸੀਗਾ ਕਿ ਹਾਂ ਹਾਏ ਮਹਾਰਾਜ ਜੀ ਆਏ ਆ ਤੇ ਸਾਰੇ ਸਾਡੇ ਕਾਰਜ ਹੋ ਗਏ ਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚਿੰਤਾ ਨਹੀਂ ਰਹੀ, ਮੀਨਸ ਬੜਾ ਵਧੀਆ ਲੱਗਿਆ। ਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਆ। ਤੁਸੀਂ ਪ੍ਰੀਤ ਨੂੰ ਬਹੁਤ ਸਾਰਾ ਪਿਆਰ ਦਿੰਦੇ ਆ, ਤਹਿ ਦਿਲ ਤੋਂ ਤੁਹਾਡਾ ਧੰਨਵਾਦ, ਮਿਹਰਬਾਨੀ। ਹਾਲੇ ਸੰਗਤ ਅੰਦਰ ਸੀ, ਅਸੀਂ ਅੰਦਰ ਆ ਗਏ ਸੀਗੇ ਤੇ ਸੰਗਤ ਦੇਖੋ ਅੰਦਰ ਕਿੰਨੀ ਹਾਲੇ ਬੈਠੀ ਹੋਈ ਹੈ। ਫਿਰ ਐਂਡ ਤੇ ਸੰਗਤ ਸਾਰੀ ਚਲ ਗਈ, ਸਾਰੇ ਤਿੰਨ ਚਾਰ ਗਈ, ਟਮਾ ਟਮਾ ਬੰਦਾ ਹਾਲਾ ਰਹਿ ਗਿਆ ਸੀ। ਆਪਾਂ ਸਮਾਨ ਸਮੇਟਣ ਲੱਗ ਪਏ। ਟੈਂਟ ਵਾਲੇ ਨੂੰ ਇੰਨੀ ਕਾਹਲੀ ਹੁੰਦੀ ਨਾ ਕਿ ਟੈਂਟ ਬਸ ਲਾਹ ਲਈਏ ਫਟਾਫਟ। ਮੈਂ ਕਹਿੰਦੀ ਹੁੰਦੀ ਰਹਿਣ ਦਿਓ, ਥੋੜ੍ਹਾ ਚਿਰ ਹੋਰ ਰੌਣਕ ਮੇਲਾ, ਟੈਂਟ ਨਾਲ ਰੌਣਕ ਲੱਗੀ ਰਹਿੰਦੀ ਹੈ, ਖੁਸ਼ੀ ਖੁਸ਼ੀ ਹੁੰਦੀ, ਬੜਾ ਵਧੀਆ ਲੱਗਦਾ ਆ। ਪਰ ਨਹੀਂ ਜੀ, ਅਸੀਂ ਤਾਂ ਟੈਂਟ ਲਾਹ ਕੇ ਲੈ ਕੇ ਹੀ ਜਾਣਾ। ਤੇ ਉਹ ਲਾਹਣ ਲੱਗ ਪਏ। ਫਿਰ ਅਸੀਂ ਹੋਰ ਕੰਮਾਂ 'ਤੇ, ਕਿਉਂਕਿ ਸਾਡੇ ਇੱਥੇ ਆਦਤ ਹੁੰਦੀ ਨਾ, ਆਂਢ ਗੁਆਂਢ 'ਚ ਪ੍ਰਸ਼ਾਦ ਦਿੰਦੇ ਆ ਹੈ ਨਾ। ਜੇ ਤੁਹਾਡੇ ਘਰ ਆਉਂਦਾ ਨਾ ਤਾਂ ਤੁਹਾਨੂੰ ਵੀ ਦੇਣਾ ਹੁੰਦਾ ਆ। ਤੇ ਅਸੀਂ ਉਹ ਚੀਜ਼ ਦੇਈ ਦੀ ਹੈ ਗੁਆਂਢੀਆਂ ਨੂੰ ਕਿ ਲਓ ਜੀ ਇਹ ਪ੍ਰਸ਼ਾਦ ਹੈ ਨਾ। ਕਈ ਵਾਰੀ ਕੋਈ ਘਰ ਹੁੰਦਾ ਜਾਂ ਨਹੀਂ, ਉੱਦਾਂ ਵੀ ਕਿਸੇ ਦੇ ਦੁੱਧ ਦਾ ਆਇਆ ਹੁੰਦਾ ਹੈ, ਤੁਹਾਡੇ ਵੀ ਹੋਣਾ ਦੁੱਧ ਦੇ ਕੇ ਜਾਂਦੇ ਡੋਲੂ 'ਚ ਹੈ ਨਾ। I hope ਪਸੰਦ।